ਮੁਤਾਬਕ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਪਿਛਲੇ ਸਾਲ 85,000 ਬੂਟਾ ਕਾਲੀ ਬੇਰੀ, ਚਿੱਟੀ ਬੇਰੀ ਦੇ ਲਗਾ ਚੁੱਕੇ ਹਾਂ।
ਠੀਕ ਹੈ, ਠੀਕ ਹੈ।
ਕੀ ਹਾਲ ਕੀ ਹਾਲ ਚਾਲ?
ਮੈਂ ਕਮਲਦੀਪ ਸਿੰਘ, ਵਣ ਰੇਂਜ ਅਫਸਰ ਨਕੋਦਰ। ਮੈਂ ਆਪ ਜੀ ਨੂੰ ਆਪ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਪੰਜਾਬ ਸਰਕਾਰ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ, ਉਸ ਦੇ ਤਹਿਤ ਅਸੀਂ ਸਕੂਲਾਂ, ਕਾਲਜਾਂ, ਪਾਰਕਾਂ, ਜੋ ਜੋ ਵੀ ਖਾਲੀ ਥਾਂ ਹੈਗੀ ਆ, ਉੱਥੇ ਆਪਾਂ ਰੁੱਖ ਲਗਾਉਣੇ ਆ। ਮੇਰੀ ਅਪੀਲ ਇਹੋ ਹੀ ਆ ਵੀ ਵੱਧ ਤੋਂ ਵੱਧ ਪੰਜਾਬ ਵਿੱਚ ਬੂਟੇ ਲਗਾਏ ਜਾਣ। ਹਰ ਇੱਕ ਆਦਮੀ ਦਾ ਫਰਜ਼ ਬਣਦਾ ਵੀ ਇੱਕ ਇੱਕ ਬੂਟਾ, ਪੰਜ ਪੰਜ ਬੂਟੇ ਇੱਥੋਂ ਸਾਡੇ ਕੋਲ ਲੈ ਕੇ ਸਰਕਾਰ ਵੱਲੋਂ ਸਰਕਾਰੀ ਹੋਸਪਿਟਲ, ਸਰਕਾਰੀ ਸਕੂਲ ਜੋ ਆ, ਉਹਨਾਂ ਨੂੰ ਫ੍ਰੀ ਪੌਦੇ ਦੇ ਰਹੇ ਆ।
ਸਰ, ਇੱਕ ਜਿੱਦਾਂ ਹੁਣ ਸੜਕਾਂ ਨਵੀਆਂ ਬਣਦੀਆਂ, ਕਈ ਰੋਡਾਂ 'ਤੇ ਜਿਹੜੇ ਸਫੈਦੇ ਲੱਗੇ ਹੁੰਦੇ ਸੀ ਬਹੁਤ ਜ਼ਿਆਦਾ ਵੱਡੇ ਵੱਡੇ, ਉਹ ਜਦੋਂ ਵੱਢੇ ਗਏ, ਉਹਦਾ ਕੀ ਕਾਰਨ ਸੀ?
ਸਰ, ਇੱਦਾਂ ਆ, ਹਾਈਵੇ ਦੇ ਉੱਪਰ ਅਸੀਂ ਵੱਧ ਤੋਂ ਵੱਧ ਬੂਟੇ ਲਵਾ ਰਹੇ ਹਾਂ ਉੱਥੇ। ਤੁਸੀਂ ਜਾ ਕੇ ਵੇਖ ਵੀ ਸਕਦੇ ਹੋ। ਉੱਥੇ ਆਪਾਂ ਕੰਡਿਆਲੀ ਤਾਰ ਤੇ ਉਹਦੀਆਂ ਆਪਣੇ ਸੀਮਿੰਟ ਦੀਆਂ ਬੱਲੀਆਂ ਲਗਾ ਕੇ ਉਹਨੂੰ ਸਾਰਾ ਹੀ ਹਾਈਵੇ ਆਪਣਾ ਹਰਿਆ ਭਰਿਆ ਕਰ ਦੇਣਾ ਸਾਰਾ।
ਸਰ, ਜਿਹੜਾ ਪਾਣੀ ਦਾ ਨਿਕਾਸ ਆ, ਤੁਸੀਂ ਬੂਟਿਆਂ ਦੇ ਵਿੱਚ ਪਾਣੀ ਕਿੱਦਾਂ ਪਾਓਗੇ ਉੱਥੇ? ਬੂਟੇ ਜਿੱਦਾਂ ਆਪਾਂ ਲਾ ਦਿੰਦੇ ਹਾਂ, ਉਸ ਤੋਂ ਬਾਅਦ ਪਾਣੀ ਦੇ ਵਿੱਚ ਬੂਟੇ ਕਿੱਦਾਂ?
ਟੈਂਕਰ ਸਾਡੇ ਕੋਲ ਹੈਗੇ ਆ ਤੇ ਉਹ ਟੈਂਕਰਾਂ ਨਾਲ ਪਾਣੀ ਪਾ ਰਹੇ ਹਾਂ।
ਠੀਕ ਹੈ ਜੀ। ਤੁਸੀਂ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਮੈਂ DFO ਸਾਹਿਬ ਵੱਲੋਂ, ਆਪਣੇ ਉੱਚ ਅਧਿਕਾਰੀਆਂ ਵੱਲੋਂ ਜੋ ਵੀ ਹੈਗਾ, ਵੱਧ ਤੋਂ ਵੱਧ ਜੋ ਵੀ ਉਹਨਾਂ ਦੀ ਪਾਲਣਾ ਹੋਏਗੀ, ਉਹਦੇ ਹੁਕਮਾਂ ਤਹਿਤ ਆਪਾਂ ਜੋ ਵੀ ਕੰਮ ਕਰਾਂਗੇ, ਵੱਧ ਤੋਂ ਵੱਧ ਕਰਾਂਗੇ। ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਪਿਛਲੇ ਸਾਲ 85,000 ਬੂਟਾ ਕਾਲੀ ਬੇਰੀ, ਚਿੱਟੀ ਬੇਰੀ ਦੇ ਲਗਾ ਚੁੱਕੇ ਹਾਂ।